ਸਾਡੇ ਕੋਲ ਤਕਰੀਬਨ ਹਰ ਰੋਜ਼ 70 ਤੋਂ ਉੱਪਰ ਮਰੀਜ਼ ਇੱਥੇ ਆਉਂਦੇ ਆ। ਅਸੀਂ ਉਹਨਾਂ ਸਾਰੇ ਮਰੀਜ਼ਾਂ ਨੂੰ ਲੋੜ ਮੁਤਾਬਕ ਦਵਾਈਆਂ ਵੀ ਦਿੰਦੇ ਹਾਂ। ਜੇ ਕਿਸੇ ਨੂੰ ਕੋਈ ਟੈਸਟ ਦੀ ਲੋੜ ਹੁੰਦੀ ਆ, ਉਸਦਾ ਟੈਸਟ ਵੀ ਕਰਵਾਉਂਦੇ ਹਾਂ।
ਸਾਡੇ ਕੋਲ ਇੱਥੇ ਹਰ ਤਰ੍ਹਾਂ ਦੀ ਦਵਾਈਆਂ ਅਵੇਲੇਬਲ ਹੈ, ਜੋ ਸਾਨੂੰ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਹਰ ਤਰ੍ਹਾਂ ਦੇ ਪੇਸ਼ੈਂਟ ਲਈ, ਤੇ ਸਾਰੇ ਦਵਾਈਆਂ ਫ੍ਰੀ ਨੇ।
ਏਸੀ ਲੱਗੇ ਆ, ਡਾਕਟਰ ਬੈਠੇ ਆ, ਕੰਪਿਊਟਰ ਉਹਨਾਂ ਦੇ ਕੋਲੇ ਆ। 40 ਕਿਸਮ ਦੀਆਂ ਬਿਮਾਰੀਆਂ ਦੇ ਟੈਸਟ, 80 ਕਿਸਮ ਦੀਆਂ ਦਵਾਈਆਂ, 90 ਕਿਸਮ ਦੀਆਂ ਫ੍ਰੀ ਚ ਮਿਲਦੀਆਂ ਨੇ।
ਇਲਾਕੇ ਦੇ ਲੋਕ ਬਹੁਤ ਧੰਨਵਾਦ ਕਰਦੇ ਹੈ, ਵਧੀਆ ਦਵਾਈ ਮਿਲ ਰਹੀ ਹੈ, ਵਧੀਆ ਟੈਸਟ ਹੋ ਰਹੇ ਨੇ free of cost.
Punjab government ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਜ਼ੁਰਗਾਂ ਤੇ ਬੱਚਿਆਂ ਦਾ ਤੇ ਬੀਬੀਆਂ ਦਾ ਧਿਆਨ ਰੱਖਦੇ ਹੋਏ ਪਿੰਡਾਂ ਦੇ ਵਿੱਚ ਇਹ ਕਲੀਨਿਕ ਖੋਲ੍ਹਿਆ।
ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ ਬਹੁਤ ਅਹਿਮ ਹੈ। ਇਸ ਮੁੱਦੇ ਦੇ ਉੱਤੇ ਸਰਕਾਰਾਂ ਬਣਦੀਆਂ ਰਹੀਆਂ, ਸਰਕਾਰਾਂ ਜਾਂਦੀਆਂ ਰਹੀਆਂ। ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਨੂੰ ਉੜਤਾ ਪੰਜਾਬ ਦੇ ਨਾਮ ਨਾਲ ਜਦੋਂ ਵੀ ਕੋਈ ਕਹਿੰਦਾ ਸੀ ਤਾਂ ਸਾਨੂੰ ਪੰਜਾਬੀਆਂ ਨੂੰ ਗੁੱਸਾ ਲੱਗਦਾ ਸੀ। ਪਰ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਚਿੱਟੇ ਨੇ ਆਪਣੇ ਪੈਰ ਪਸਾਰ ਲਏ ਨੇ। ਪੰਜਾਬ ਦੇ ਵਿੱਚ ਚਿੱਟਾ ਜਿੱਥੇ ਨੌਜਵਾਨ ਲਾਉਂਦੇ ਨੇ, ਉੱਥੇ ਹੀ ਨੌਜਵਾਨਾਂ ਨੂੰ ਟਰੈਪ 'ਚ ਲਿਆ ਕੇ ਉਹਨਾਂ ਨੂੰ ਚਿੱਟਾ ਵੇਚਣ ਦੇ ਲਈ ਮਜਬੂਰ ਵੀ ਕੀਤਾ ਜਾ ਰਿਹਾ ਹੈ। ਯਾਨੀ ਕਿ ਆਦੀ ਹੋ ਜਾਂਦੇ ਨੇ ਨੌਜਵਾਨ। ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜੇ ਤੁਸੀਂ ਇੰਨਾ ਚਿੱਟਾ ਵੇਚ ਦੋ ਤੇ ਇੰਨਾ ਚਿੱਟਾ ਤੁਹਾਡੇ ਲਈ ਫ੍ਰੀ। ਇਹ ਟਰੈਪ ਪੰਜਾਬ ਦੇ ਵਿੱਚ ਆਮ ਹੋ ਗਿਆ। ਪਰ ਹੁਣ ਇਹ ਗੱਲ ਮੈਂ ਅਸੀਂ ਕਿਉਂ ਕਰ ਰਹੇ ਹਾਂ? ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਵਚਨਬੱਧ ਹੈ ਔਰ ਇਸ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕੀਤੀ ਹੈ, ਉਹ ਵਾਕਈ ਕਾਬਲੇ ਤਾਰੀਫ ਹੈ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ। ਇਸੇ ਕੜੀ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ ਦੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਫਿਰੋਜ਼ਪੁਰ ਰੇਂਜ ਦੇ ਵਿੱਚ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਦਰਅਸਲ ਉਹਨਾਂ ਨੇ ਅਲੱਗ-ਅਲੱਗ ਮਾਮਲਿਆਂ ਦੇ ਵਿੱਚ 2 ਕਿਲੋ 393 ਗ੍ਰਾਮ ਚਿੱਟਾ ਯਾਨੀ ਕਿ ਹੈਰੋਇਨ ਤਿੰਨ ਨੌਜਵਾਨਾਂ ਤੋਂ ਫੜਿਆ ਹੈ ਔਰ ਇਹ ਬਹੁਤ ਵੱਡੀ ਕਾਮਯਾਬੀ ਹੈ। ਜੇਕਰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਸ ਚਿੱਟੇ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ 1 ਕਰੋੜ ਰੁਪਏ ਤੋਂ ਉੱਪਰ ਦੀ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਨੌਜਵਾਨ, ਜਿਨ੍ਹਾਂ ਦੀਆਂ ਸ਼ਕਲਾਂ ਭੋਲੀਆਂ ਭਾਲੀਆਂ ਲੱਗਦੀਆਂ ਨੇ, ਇਹ ਕਿੱਡੇ ਗਹਿਰੇ ਸੰਕਟ ਦੇ ਵਿੱਚ ਪੰਜਾਬ ਨੂੰ ਪਾ ਰਹੇ ਸੀ। ਕਾਰਨ ਕੋਈ ਵੀ ਹੋ ਸਕਦਾ ਹੈ। ਕਾਰਨ ਇਹ ਵੀ ਹੋ ਸਕਦਾ ਹੈ ਕਿ ਇਹ ਬਿਜ਼ਨਸ ਕਰ ਰਹੇ ਸੀਗੇ, ਪੈਸੇ ਦਾ ਲਾਲਚ ਸੀ, ਜਾਂ ਫਿਰ ਇਹ ਵੀ ਹੋ ਸਕਦਾ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਆਮ ਐਂਗਲ ਚੱਲ ਰਿਹਾ ਕਿ ਆਦੀ ਲੋਕ ਨਸ਼ੇ ਦਾ ਪਸਾਰ ਕਰ ਰਹੇ ਨੇ ਤਾਂ ਜੋ ਉਹਨਾਂ ਨੂੰ ਉਹਦੇ ਵਿੱਚੋਂ ਬਣਦਾ ਹਿੱਸਾ ਤੇ ਮਾਲ ਪੱਤਾ ਮਿਲ ਸਕੇ। ਫਿਲਹਾਲ IG Anti Narcotic Task Force Firozpur Range Sohan Lal ਨੇ ਇਹ ਪੂਰੀ ਜਾਣਕਾਰੀ ਦਿੱਤੀ ਹੈ। ਹੁਣ ਹੋਏਗਾ ਕੀ, ਇਹਨਾਂ ਦੇ ਪਿੱਛੇ ਕੌਣ ਹੈ, ਇਹ ਸਭ ਕੁਝ ਪਤਾ ਲੱਗੇਗਾ। ਫਿਲਹਾਲ ਸਾਡੀ ਗੱਲਬਾਤ ਹੋਈ ਹੈ, ਸਾਡੇ ਰਿਪੋਰਟਰ ਉੱਥੇ ਮੌਜੂਦ ਸੀ, ਸੁਣਾਉਂਦੇ ਹਾਂ ਤੁਹਾਨੂੰ।
ਫਿਰੋਜ਼ਪੁਰ ਦੇ ਵਿੱਚ ANTF ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਐਂਟੀ ਨਾਰਕੋਟਿਕ ਟਾਸਕ ਫੋਰਸ ਨੂੰ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ 2 ਕਿਲੋ 393 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਤਿੰਨ ਜਣੇ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਹੈਗੇ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ, ਤੇ ਸਾਡੇ ਨਾਲ ਮੌਜੂਦ ਹੈਗੇ ਆ ਅਧਿਕਾਰੀ, ਗੱਲਬਾਤ ਕਰ ਲੈਂਦੇ ਹੈਗੇ ਆ। ਸਰ, ਵੱਖ-ਵੱਖ ਦੋ ਮਾਮਲਿਆਂ ਦੇ ਵਿੱਚ ਤਿੰਨ ਜਣੇ ਗ੍ਰਿਫਤਾਰ ਕੀਤੇ ਜੀ?
ਹਾਂਜੀ, ਬਿਲਕੁਲ ਜੀ। ਇਹ ਮਾਮਲੇ ਦੋ ਹੈ, ਲੇਕਿਨ ਜਿਹੜੇ ਤਿੰਨ ਆਪਾਂ ਗ੍ਰਿਫਤਾਰ ਕੀਤੇ ਆ ਜਿਹੜੇ ਮੁਲਜ਼ਮ ਹੈ, ਤੇ ਇਹਨਾਂ ਕੋਲ ਕਰੀਬ 2 ਕਿਲੋ 391 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਤੇ ਦੋਨੇ ਅਲੱਗ-ਅਲੱਗ ਕੇਸ ਹੈਗੇ ਆ, 180/25 ਔਰ 181/25।
ਸਰ, ਇਹ ਕਿੰਨੀ ਉਮਰ ਜਿਹੜੀ ਹੈ ਦੋਵਾਂ ਦੀ ਹੈਗੀ ਹੈ?
ਇਹਨਾਂ ਦੀ ਉਮਰ ਕਰੀਬ 25-26 ਸਾਲ ਦੇ ਹੈਗੇ ਆ ਜੀ ਔਰ ਨਿਊਲੀ ਹੈ। ਇਹਨਾਂ ਦੇ ਪਹਿਲਾਂ ਆਲਰੇਡੀ ਕੋਈ ਵੀ ਪਰਚਾ ਰਜਿਸਟਰ ਨਹੀਂ ਹੈ। ਇਹ ਨਵਾਂ ਕੰਮ ਕਰਨ ਲੱਗੇ ਸੀ।
ਇਹ ਹੈਰੋਇਨ ਕਿੱਥੋਂ ਆਈ ਹੈਗੀ ਸੀਗੀ?
ਦੇਖੋ, ਸਾਡੇ ਸੋਰਸ ਨੇ ਇਹ ਦੱਸਿਆ ਵੀ ਇਹ ਜਿਹੜੀ ਇਹ ਡਰੋਨ ਵਗੈਰਾ ਪਾਕਿਸਤਾਨ ਤੋਂ ਆਉਂਦੇ ਆ ਤੇ ਉਹਦੇ ਥਰੂ ਇਹ ਜਿਹੜੀ ਹੈ ਇਹ ਹੈਰੋਇਨ ਆਈ ਹੈ।
ਅੱਗੇ ਦੀ ਸਰ ਜਾਂਚ ਇਹਨਾਂ ਤੋਂ ਕੀਤੀ ਜਾ ਰਹੀ ਹੈ?
ਬਿਲਕੁਲ ਕੀਤੀ ਜਾ ਰਹੀ ਹੈ। ਅਸੀਂ ਬੈਕਵਰਡ ਲਿੰਕ ਤੇ ਜਾ ਰਹੇ ਹਾਂ ਜੀ ਔਰ ਇਹ ਕਿੱਥੋਂ ਲੈ ਕੇ ਆਇਆ ਔਰ ਕਿੱਥੇ ਲੈ ਕੇ ਇਹਨਾਂ ਜਾਣੀ ਸੀਗੀ, ਉਹ ਅਸੀਂ ਇਹਦਾ ਰਿਮਾਂਡ ਲਿਆ ਵਾ 2 ਦਿਨ ਦਾ ਔਰ ਨੈਕਸਟ ਅੱਗੇ ਹੋ ਸਕਦਾ 2-3 ਦਾ ਹੋਰ ਵੀ ਰਿਮਾਂਡ ਸਾਨੂੰ ਲੈਣਾ ਪਵੇ, ਤਾਂ ਅਸੀਂ ਪੂਰੀ ਤਰ੍ਹਾਂ ਕੋਸ਼ਿਸ਼ ਕਰਾਂਗੇ।
ਸਰ, ਜਿਹੜੇ ਇਹ ਨੌਜਵਾਨ ਹੈਗੇ ਆ, ਇਹ ਨੌਜਵਾਨ ਕਿੱਦਾਂ ਆ ਜਾਂਦੇ ਹੈਗੇ ਉਹਨਾਂ ਦੀ ਗੱਲਾਂ ਦੇ ਵਿੱਚ? ਔਰ ਜਿੰਨੇ ਵੀ ਮਾਮਲੇ ਦਰਜ ਹੋ ਰਹੇ ਆ, 23, 24, 25 ਸਾਲ ਦੇ ਹੀ ਨੌਜਵਾਨ ਜਿਹੜੇ ਉਹ ਦੇਖੇ ਗਏ ਆ ਇਹਨਾਂ ਮਾਮਲਿਆਂ ਦੇ ਵਿੱਚ ਆ ਰਹੇ ਆ।
ਦੇਖੋ, ਇੱਕ ਤੇ ਹੈ ਜੀ ਬੇਰੁਜ਼ਗਾਰੀ ਔਰ ਅਨਪੜ੍ਹਤਾ, ਕਿਉਂਕਿ ਇੱਥੇ ਹੋ ਸਕਦਾ ਵੀ ਜਿੱਦਾਂ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੋਈ ਇੰਡਸਟਰੀ ਵਗੈਰਾ ਨਹੀਂ ਹੈਗੀ ਔਰ ਬੇਰੁਜ਼ਗਾਰੀ ਕਰਕੇ ਔਰ ਇਹ ਜਿਹੜੇ ਬੱਚੇ ਆ ਇਹ ਲਾਲਚ ਵਿੱਚ ਆ ਕੇ ਇਹ ਕੰਮ ਇਹ ਕਰਦੇ ਆ।
ਇਹ ਸਰ ਦੇਖਿਆ ਜਾਵੇ ਤਾਂ ਇਹ ਆਪਸ ਦੇ ਵਿੱਚ ਜਿੱਦਾਂ ਦੂਸਰੇ ਮਾਮਲੇ ਦੇ ਵਿੱਚ ਦੋ ਜਣੇ ਇੱਕੋ ਪਿੰਡ ਦੇ ਹੀ ਹੈ, ਤੇ ਇਹ ਆਪਸ 'ਚ ਦੋਸਤ ਹੈਗੇ ਨੇ?
ਨਹੀਂ, ਦੋਸਤ ਬਣ ਜਾਂਦੇ ਜੀ। ਦੋਸਤ ਜਦੋਂ ਇਸ ਤਰ੍ਹਾਂ ਦਾ ਕੰਮ ਹੋ ਜਾਣ, ਦੋਸਤ ਹੁੰਦੇ ਨਹੀਂ ਆ, ਲੇਕਿਨ ਇਸ ਕੰਮ ਵਿੱਚ ਦੋਸਤ ਬਣ ਜਾਂਦੇ।
ਕੀ ਕਹਿਣਾ ਚਾਹੁੰਦੇ ਹੋ ਸਰ ਫੈਮਿਲੀਜ਼ ਨੂੰ, ਕੀ ਧਿਆਨ ਰੱਖਣਾ ਚਾਹੀਦਾ ਬੱਚਿਆਂ ਨੂੰ?
ਦੇਖੋ, ਮੈਂ ਇੱਕ ਗੱਲ ਕਹਿਣਾ ਵੀ ਜਿੱਦਾਂ ਸਾਡੇ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਾ ਵਿਰੁੱਧ, ਸਾਨੂੰ ਇਹ ਨਿਰਦੇਸ਼ ਮਿਲਦੇ ਸਾਡੇ ਡੀਜੀਪੀ ਪੰਜਾਬ ਮਾਨਯੋਗ ਸਤਿਕਾਰਯੋਗ, ਉਹਨਾਂ ਨੇ ਇਹੋ ਗੱਲ ਕਹੀ ਆ ਵੀ ਜਿਹੜੀ ਰੰਗਲਾ ਪੰਜਾਬ, ਸਾਡੇ ਪੰਜਾਬ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਚੀਜ਼ ਸੋਚੀ ਹੈ ਵੀ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਵੀ ਜੇ ਅਗਰ ਇਹ ਨਸ਼ਿਆਂ ਤੋਂ ਮੁਕਤ ਹੋਵੇ। ਪਰ ਸਾਡੀ ਕੋਸ਼ਿਸ਼ ਇਹੀ ਹੈ, ਸਾਡੇ ਅਲੱਗ-ਅਲੱਗ ਏਜੰਸੀਆਂ ਇਹ ਕੰਮ 'ਚ ਰੁੱਝੀਆਂ ਹੋਈਆਂ ਤੇ ਸਾਨੂੰ ਪੂਰੀ ਆਸ ਆ ਵੀ ਸਾਡਾ ਜਿਹੜੇ ਪਬਲਿਕ ਸਾਡਾ ਸਾਥ ਦੇਗੀ ਔਰ ਇਹ ਕਹਿੰਦੇ ਵੀ ਇਹ ਚੀਜ਼ ਤੋਂ ਬਚ ਕੇ ਰਹੋ ਔਰ ਸਾਡਾ ਜੋ ਵੀ ਕਦੀ ਵੀ ਕੋਈ ਇੱਦਾਂ ਦਾ ਕੰਮ ਕਰਦਾ, ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਦਾ ਨਾਮ ਗੁਪਤ ਰੱਖਾਂਗੇ ਔਰ ਜਿਹੜੇ ਇਨਫੋਰਮਰ ਸਾਨੂੰ ਇਨਫੋਰਮ ਕਰੇਗਾ, ਉਹਨਾਂ ਨੂੰ ਆਪਾਂ ਬਣਦਾ ਰਿਵਾਰਡ ਵੀ ਦੇਵਾਂਗੇ।
ਤਾਂ ਬਿਲਕੁਲ ਇਸ ਸਮੇਂ ਅਧਿਕਾਰੀ ਹੈ ਏਐਨਟੀਐਫ ਦੇ, ਵੱਡੀ ਕਾਮਯਾਬੀ ਹਾਸਲ ਹੋਈ ਹੈ। ਲਗਾਤਾਰ ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਹੋਈ ਹੈ ਔਰ 2 ਕਿਲੋ 393 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਦੋ ਮਾਮਲਿਆਂ ਦੇ ਵਿੱਚ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।